ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ, ਤੁਸੀਂ ਕਾਫ ਨੂੰ ਕੱਟੀ ਆ ਵੱਛੀ ਆ 12 ਮਹੀਨਿਆਂ ਦੇ ਵਿੱਚ ਤਿਆਰ ਕਿਵੇਂ ਕਰਨੀ ਆ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ, ਤੁਸੀਂ ਗੱਭਣ ਹੋਣ ਦੇ ਯੋਗ ਕਰ ਲਓਗੇ, 3 3.5 ਕੁਇੰਟਲ ਵਜਨ ਹੋ ਜਾਊਗਾ। ਤੁਹਾਨੂੰ ਬਾਹਲੀਆਂ ਮਹਿੰਗੀਆਂ ਚੀਜ਼ਾਂ ਦੇਣ ਦੀ ਜ਼ਰੂਰਤ ਵੀ ਨਹੀਂ ਪੈਣੀ। ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ, ਉਹਨੂੰ ਕਰ ਲਿਓ ਪ੍ਰੈਸ। ਇਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਕੀ ਕੀ ਚੀਜ਼ਾਂ ਲੈਣੀਆਂ ਆਪਾਂ ਨੂੰ? ਇਹ ਚੀਜ਼ਾਂ ਜਿਹੜੀਆਂ ਦੇਸੀ ਨੁਕਤੇ, ਇਹ ਆਪਾਂ ਨੂੰ ਰਸੋਈ ਦੇ ਵਿੱਚ ਹੀ ਮਿਲ ਜਾਣਗੇ, ਜ਼ਿਆਦਾ ਮਹਿੰਗੇ ਨਹੀਂ ਹੁੰਦੇ, ਆਪਣੇ ਕਿਸਾਨ ਭਰਾਵਾਂ ਨੂੰ ਵਰਤਣੇ ਨਹੀਂ ਆਉਂਦੇ ਹੈਗੇ। ਤੇ ਇੱਕ ਥੋੜੀ ਜਿਹੀ ਖੇਚਲਾ ਜ਼ਰੂਰ ਕਰਨੀ ਪੈਂਦੀ ਹੁੰਦੀ ਹੈ। ਜਿਹੜਾ ਦੇਸੀ ਨੁਕਤਾ ਹੈ, ਇਹ ਕੰਮ ਆ ਜਿਹੜਾ ਜਦੋਂ ਕਰ ਗਿਆ ਤੁਹਾਡੇ ਪਸ਼ੂ ਆ ਮੁੜ ਕੇ ਸਿਰਾ ਹੀ ਹੋ ਜਾਊਗਾ, 100% ਰਿਜ਼ਲਟ ਹੀ ਮਿਲਦਾ ਹੈਗਾ। ਤੇ ਜਿਹੜੀਆਂ ਚੀਜ਼ਾਂ ਮੈਡੀਕਲ ਤੋਂ ਮਿਲਦੀਆਂ ਜਾਂ ਆਪਾਂ ਨੂੰ ਹੋਰ ਮਿਲਦੀਆਂ ਹੈਗੀਆਂ ਬਣੀਆਂ ਬਣਾਈਆਂ, ਉਹ ਕੀ ਆਪਾਂ ਨੂੰ ਸੌਖੀਆਂ ਹੁੰਦੀਆਂ ਲਿਆਉਣੀਆਂ, ਪਰ ਪੈਂਦੀਆਂ ਮਹਿੰਗੀਆਂ, ਆਪਾਂ ਹਿਸਾਬ ਨਹੀਂ ਲਾਉਂਦੇ ਹੈਗੇ। ਤੁਸੀਂ ਕੀ ਲੈਣਾ ਕਾਫ ਨੂੰ ਤਿਆਰ ਕਰਨ ਲਈ? ਜਦੋਂ ਤੁਹਾਡਾ ਕਾਫ 15 ਦਿਨਾਂ ਦਾ ਹੋ ਗਿਆ, ਉਦੋਂ ਡੀਵਾਰਮਿੰਗ ਕਰ ਦੇਣੀ ਆ। ਡੀਵਾਰਮਿੰਗ ਕਰਨ ਤੋਂ ਬਾਅਦ ਚ ਤੁਸੀਂ ਇਹ ਨੁਕਤਾ ਸਟਾਰਟ ਕਰ ਲਿਓ। ਕੀ ਚੀਜ਼ਾਂ ਲੈਣੀਆਂ? ਨੰਬਰ 1 ਤੇ ਮੋਠਾਂ ਦਾ ਆਟਾ ਲੈ ਲੈਣਾ ਤੁਸੀਂ ਕਿਲੋ, ਬਾਜਰੇ ਦਾ ਆਟਾ ਕਿਲੋ ਲੈ ਲਿਓ, ਮੂੰਗੀ ਦਾ ਆਟਾ ਕਿਲੋ ਲੈ ਲਿਓ, ਜੌਆਂ ਦਾ ਆਟਾ ਕਿਲੋ ਲੈ ਲਿਓ। ਇਹ ਚਾਰੇ ਆਟੇ ਲੈ ਲੈਣੇ ਆ ਤੁਸੀਂ। ਇਹਨਾਂ ਚਾਰਾਂ ਦੇ ਆਟਿਆਂ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਆ। ਪ੍ਰੋਟੀਨ ਦੀ ਮਾਤਰਾ ਦੇ ਨਾਲ ਪਸ਼ੂ ਆ ਜਿਹੜਾ ਹੱਡੀਆਂ ਮਜ਼ਬੂਤ ਹੁੰਦੀਆਂ, ਹੱਡੀਆਂ ਗਰੋਥ ਕਰਦੀਆਂ, ਖੂਨ ਬਣਦਾ ਪਸ਼ੂ ਨੂੰ। ਜਿਹੜਾ ਕਾਫ ਆਪਣਾ ਕੱਟੀ ਆ ਵੱਛੀ ਆ ਕੋਈ ਵੀ, ਉਹਨੂੰ ਪ੍ਰੋਟੀਨ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਤੇ ਉਦੋਂ ਕੀ ਹੁੰਦਾ ਕਿ ਕਾਫ ਜਲਦੀ ਵੱਧਦਾ ਫੁੱਲਦਾ ਗਾ। ਜਿਵੇਂ ਆਪਾਂ ਕਹਿੰਦੇ Calf Starter, Calf Starter ਦੇ ਵਿੱਚ ਵੀ ਇਹੀ ਚੀਜ਼ਾਂ ਪਾਈਆਂ ਹੁੰਦੀਆਂ, ਉਹ ਆਪਾਂ ਨੂੰ ਨਾਲ ਤਾਂ ਮਹਿੰਗੀਆਂ ਮਿਲਦੀਆਂ, ਆਪਾਂ ਲਿਆ ਕੇ ਪਾਈ ਜਾਂਦੇ ਆ। ਜੇ ਤੁਸੀਂ ਇਹ ਚੀਜ਼ਾਂ ਦੇਣ ਲੱਗ ਜਾਓਗੇ ਤਾਂ ਬਹੁਤ ਛੇਤੀ ਕਾਫ ਤਿਆਰ ਹੋ ਜਾਊਗਾ। ਤੇ ਇਹ ਚੀਜ਼ਾਂ ਤੁਸੀਂ ਚਾਰੇ ਆਟੇ ਲੈ ਲਿਓ ਕਿਲੋ ਕਿਲੋ ਤੇ 1 ਲੀਟਰ ਲੈ ਲਿਓ ਖੱਟੀ ਲੱਸੀ, ਉਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਓ, ਉਹਦੇ ਵਿੱਚ ਕੋਈ ਵੀ ਡਲੀ ਨਾ ਰਹਿ ਜੇ। ਮਿਕਸ ਕਰਕੇ ਤੁਸੀਂ 20 ਤੋਂ 30 ਗ੍ਰਾਮ ਸਰੋਂ ਦਾ ਤੇਲ ਪਾ ਲਿਓ। ਜੇ ਤੁਹਾਡਾ ਕਾਫ ਵੱਡਾ ਹੈਗਾ, ਜਿਵੇਂ ਕਿ ਆਪਾਂ ਮੰਨਦੇ ਹਾਂ ਸਾਲ ਦਾ, 1.5 ਸਾਲ ਦਾ ਹੈਗਾ, ਤਾਂ ਉਹਨੂੰ ਤੁਸੀਂ ਅੱਧਾ ਕਿਲੋ ਤੱਕ ਵੀ ਸਰੋਂ ਦਾ ਤੇਲ ਦੇ ਸਕਦੇ ਹੋ 1 ਲੀਟਰ ਲੱਸੀ ਦਾ, ਤੇ ਅੱਧਾ ਕਿਲੋ ਸਾਰਾ ਸਮਾਨ ਪਾ ਸਕਦੇ ਹੋ ਇੱਕ ਦਿਨ ਦਾ। ਇਹ ਜਿਹੜੀਆਂ ਚੀਜ਼ਾਂ ਚਾਰੇ ਮਿਕਸ ਕਰ ਲੈਣੀਆਂ ਤੁਸੀਂ, ਆਟੇ ਅੱਡੋ ਅੱਡੀ ਰੱਖਣੇ ਆ ਤੇ ਜਦੋਂ ਵੀ ਖੁਰਾਕ ਦੇਣੀ ਆ ਤੁਸੀਂ ਦੇਣੀ ਆ ਸ਼ਾਮ ਦੇ ਟਾਈਮ ਕਾਫ ਨੂੰ, ਤੇ ਉਦੋਂ ਬਾਅਦ ਚ ਤੁਸੀਂ ਪਾਣੀ ਨਹੀਂ ਪਿਆਉਣਾ ਹੈਗਾ। ਤੇ ਜੇ ਤੁਹਾਡਾ ਕਾਫ ਹੈਗਾ ਛੋਟਾ, ਜਿਵੇਂ ਕਿ ਮਹੀਨੇ ਦਾ ਲਾ ਲਓ, 15 ਦਿਨਾਂ ਦਾ ਲਾ ਲਓ, 2 ਮਹੀਨਿਆਂ ਦਾ ਲਾ ਲਓ, 6 ਮਹੀਨਿਆਂ ਤੋਂ ਥੱਲੇ ਥੱਲੇ ਆ, ਉਹਨੂੰ ਤੁਸੀਂ ਥੋੜੀ ਮਾਤਰਾ ਦੇ ਦਿਓ, ਇੱਕ ਮੁੱਠੀ ਦੇ ਦਿਓ ਆਟੇ ਦੀ ਤੇ 1 ਲੀਟਰ ਖੱਟੀ ਲੱਸੀ ਦਾ, 10 ਤੋਂ 20 ਗ੍ਰਾਮ ਸਰੋਂ ਦਾ ਤੇਲ। ਇਹ ਚੀਜ਼ਾਂ ਤੁਸੀਂ ਦਿੰਦੇ ਰਹੋਗੇ, ਸਾਲ ਭਰ ਦੇ ਵਿੱਚ ਵਿੱਚ ਤੁਹਾਡਾ ਕਾਫ ਆ ਜਿਹੜਾ ਗੱਭਣ ਹੋਣ ਦੇ ਯੋਗ ਹੋ ਜਾਊਗਾ, ਫੁੱਲ ਵੇਟ ਕਰ ਜਾਊਗਾ। ਆਪਾਂ ਇਹ ਨੁਕਤਾ ਵਰਤਿਆ ਹੋਇਆ, ਆਪਾਂ ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਕਿਤੇ। 1.5 ਸਾਲ ਦੀ ਆਪਣੀ ਅਜੇ ਕੱਟੀ ਹੋਈ ਹੈ ਤੇ ਇਸੇ ਤਰ੍ਹਾਂ ਹੀ ਵਰਤੀ ਆ ਤੇ ਦੋ ਵਾਰੀ ਹੀਟ ਦੇ ਵਿੱਚ ਆ ਗਈ। ਇੰਨਾ ਫਰਕ ਪੈਂਦਾ ਜੇ ਤੁਸੀਂ ਇਹ ਪ੍ਰੋਟੀਨ ਜ਼ਿਆਦਾ ਇਸ ਫਾਰਮੂਲੇ ਦੇ ਵਿੱਚ, ਜੋ ਬਹੁਤ ਛੇਤੀ ਜਿਹੜਾ ਕਾਫ ਤਿਆਰ ਹੁੰਦਾ। ਤੇ ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।